ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਬਾਈ, ਖੇਤਾਂ 'ਚ ਆਏ ਮੋਟਰ ਤੇ, ਤੇ ਤਕਰੀਬਨ ਅੱਜ ਅਸੀਂ ਵਾਹ ਵਹੀਆ ਕਰਨਾ। ਲੇਜ਼ਰ ਕਰਾਹ ਲੈ ਕੇ ਆਏ ਜੀ ਆਪਣੀ ਮੋਟਰ ਤੇ, ਤੇ ਉਧਰ ਗੋਗੀ ਆ ਗਿਆ ਪਿੱਛੇ, ਉਹ ਥੋੜਾ ਜਿਹਾ ਥਾਂ ਰਹਿ ਗਿਆ ਤਾਂ ਵਹਾਈ ਕਰਨੇ ਵਾਲਾ। ਤੇ ਬਲੌਗ ਕਰਦੇ ਆ ਸਟਾਰਟ। ਸਵੇਰੇ ਬੀਜਣੀ ਆ ਮੱਕੀ ਆਪਾਂ ਨੇ ਆਪਣੇ ਉਰੇ। 1 ਕਿੱਲਾ ਆਪਾਂ ਨੇ ਪੂਰਾ ਤਿਆਰ ਕਰ ਲਿਆ। ਪਿੱਛੇ ਕੁੱਪਾਂ ਵਾਲਾ ਥਾਂ ਤਾਂ ਜਿਹੜਾ ਆਪਾਂ ਨੇ ਸਾਰਾ ਪੂਰਾ ਰੈਡੀ ਕਰਤਾ। ਹੁਣ ਲੇਜ਼ਰ ਕਰਕੇ ਸਵੇਰੇ 1 ਕਿੱਲਾ ਆਪਾਂ ਮੱਕੀ ਦਾ ਕਰਾਂਗੇ। ਮੱਕੀ ਦਾ ਆਪਾਂ ਨੇ ਕੱਚੀ ਵੱਢ ਕੇ ਮੱਕੀ ਡੰਗਰਾਂ ਵਾਸਤੇ ਗੱਠਾਂ ਬਣਾ ਕੇ ਉਹਦੀਆਂ, ਫਿਰ ਆਹ ਛੋਟੇ ਖੇਤ ਦੇ ਵਿੱਚ ਆਪਾਂ ਨੇ ਪਨੀਰੀ ਬੀਜਣੀ ਹੈ, ਜਿਹੜੀ ਦੂਜੀ ਮਸ਼ੀਨ ਨਾਲ ਬੀਜਣੀ ਹੈ, ਹਨਾ। ਸੋ ਬਾਕੀ ਕਰਦੇ ਹਾਂ ਹੁਣ ਬਲੌਗ ਕੰਟੀਨਿਊ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਟਰਾਲੀ ਫੋਰ ਸੇਲ ਹੈ ਜੀ ਆਪਣੀ 18 ਬਾਈ 7 ਦੀ, ਉਹਦੀ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਸੋ ਪਹਿਲਾਂ ਟਰਾਲੀ ਬਾਰੇ ਨਿਗਾਹ ਜਿਹੀ ਮਾਰ ਲਓ ਤੇ ਉਸ ਤੋਂ ਬਾਅਦ ਅੱਗੇ ਜਿਉਂ ਜਿਉਂ ਰੂਟੀਨ ਹੋਈ। ਤੇ ਸੱਚ ਹਾਂ, ਇੱਕ 3630 ਮਾਮਾ ਜੀ ਵਾਲਾ ਟਰੈਕਟਰ ਆਉਣਾ ਜੀ ਅੱਜ, ਜਮਾ ਨਵਾਂ 0 ਮੀਟਰ, ਉਹ ਆਪਾਂ ਨੇ ਆਹ ਖੇਤ ਦੇ ਵਿੱਚ ਚਲਾ ਕੇ ਦੇਖਣਾ ਆਪਾਂ ਨੇ ਪਰਫਾਰਮੈਂਸ। ਬਾਕੀ ਲਓ ਭਾਈ ਮਿੱਤਰੋ, ਟਰਾਲੀ ਦਿਖਾਉਣੀ ਹੈ ਤੁਹਾਨੂੰ। ਟਰਾਲੀ ਮਾਮਾ ਜੀ ਆ ਮਾੜਾ ਜਿਹਾ ਕੋਲ ਨੂੰ ਮੈਨੂੰ ਦੱਸੀ ਚਲੋ, ਕਿੰਨੇ ਫੁੱਟੀ ਹੈ ਜੀ ਇਹ ਟਰਾਲੀ?
18 ਫੁੱਟੀ ਹੈ ਜੀ।
18 ਫੁੱਟੀ ਮਠਾੜੂ ਵਾਲਿਆਂ ਦੀ ਹੈ।
ਹਾਂਜੀ, ਹਾਂਜੀ।
ਕਿੰਨਾ ਮਾਡਲ ਹੈ ਜੀ ਇਹ ਟਰਾਲੀ?
ਇਹ ਮਾਡਲ 23 ਹੈ ਜੀ।
23 ਮਾਡਲ ਹੈ, 18 ਫੁੱਟੀ ਹੈ, ਬਿੱਡ ਹੈਗਾ ਇਹਨੂੰ 3 ਫੁੱਟ, 3 ਤੋਂ ਬੜਾ ਹੈ, ਹਨਾ, 3 ਤੋਂ ਬੜਾ ਬਿੱਡ ਹੈ ਜੀ ਇਹਦਾ। ਡਬਲ ਜੈਕ ਹੈ ਟਰਾਲੀ, ਟਾਇਰ ਟੱਪੇ ਦੀ ਨਵੀਂ ਹੈ ਟਰਾਲੀ, ਅਪੋਲੋ ਦਾ ਚੌਕੜਾ ਜੀ ਲੱਗਿਆ ਹੋਇਆ ਇਹਨੂੰ। ਤੇ ਦੇਖੋ ਮਾਰੋ ਨਿਗਾਹ, ਡਾਲਾ ਆਪਣੇ ਵਾਲੀ ਵਾਂਗ ਹੈ, ਦਫਾ ਡਾਲਾ ਹੈ। ਇਹ ਟਰਾਲੀ ਵਿਕਾਊ ਹੈ ਜੀ, ਫੋਰ ਸੇਲ ਟਰਾਲੀ ਹੈ ਇਹ। ਮਾਡਲ ਤੁਹਾਨੂੰ ਦੱਸਤਾ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਟਰਾਲੀ ਦੇ ਕੱਪੜਾ ਵੱਜਣ ਦੀ ਲੋੜ ਹੈ, ਟਰਾਲੀ ਬਿਲਕੁਲ ਨਵੀਂ ਵਾਂਗ ਹੈ, ਲਿਸ਼ਕਾਂ ਮਾਰੂਗੀ। ਰੰਗ ਰੁੰਗ ਪੱਖੋਂ ਦੇਖ ਲਓ ਤੁਸੀਂ। ਆ ਦੇਖੋ, ਹਲੇ ਗਰਦ ਪਈ ਵੀ ਹੈ, ਟਰਾਲੀ ਤੇ ਕੱਪੜਾ ਵੱਜਿਆ ਆ, ਟਰਾਲੀ ਐਨ ਚਮਕ ਜਾਣੀ। ਕਿਤੇ ਤੇ ਕੋਈ ਲੱਗੀ ਵੱਗੀ ਵੀ ਨਹੀਂ ਹੈ ਕੋਈ, ਮਤਲਬ ਊਂ ਤਾਂ ਨਹੀਂ ਮਾਮੇ ਕਿਤੇ ਟੱਚ ਟੁੱਚ ਬਾਜੀ ਮਾੜੀ ਮੋਟੀ?
ਕੁਛ ਨਹੀਂ, ਕੁਛ ਨਹੀਂ ਹੈਗਾ।
ਠੀਕ ਹੈ, ਕਣਕ ਜੀਰੀ ਢੋਈ ਹੈ ਕੱਲੀ?
ਹਾਂਜੀ, ਹਾਂ।
ਠੀਕ ਹੈ, ਡਬਲ ਜੈਕ ਹੈ, ਹਨਾ? ਤੇ ਬਾਕੀ ਟਰਾਲੀ ਦੀ
ਗਾਡਰ ਪਿਆ ਵਾ ਨਾ, ਚਾਸੀ ਨਹੀਂ ਹੈਗੀ ਇਹ 'ਚ।
ਅੱਛਾ, ਗਾਡਰ ਪਿਆ ਵਾ।
ਹੈਵੀ ਪਿਆ ਵਾ ਪੂਰਾ।
ਕੰਟੈਕਟ ਨੰਬਰ ਦੱਸੋ ਮਾੜਾ ਜਿਹਾ ਵੀਰ ਦਾ ਫਿਰ।
ਮੈਂ ਨੰਬਰ ਕੱਢ ਰਿਹਾ ਜੀ।
ਨੰਬਰ ਕੱਢੋ। ਅਪੋਲੋ ਦੇ ਟਾਇਰ ਹੈ ਜੀ, ਅਪੋਲੋ ਦਾ ਟਾਇਰ ਹੈ ਜਿਹੜਾ ਇਹ MRF ਨਾਲੋਂ ਵੀ, ਅਪੋਲੋ XT7 gold HD ਹੈ ਇਹ। MRF ਦੇ ਕੰਪੈਰੀਜ਼ਨ ਪੂਰਾ, ਜਿਵੇਂ 39-40 ਹਜ਼ਾਰ ਦਾ MRF ਆ, ਉਨੇ ਦੇ ਹੀ ਮਤਲਬ ਇਹ ਉਨੇ ਜੋੜਾ, ਉਨੇ ਦਾ ਹੀ ਅਪੋਲੋ ਦਾ। ਪੂਰਾ ਟੌਪ ਕੁਆਲਿਟੀ ਹੈ। NNP ਦੀਆਂ ਹੱਬਾਂ ਨੇ, ਰੇਲ ਦਾ ਹਿੱਸਾ ਹੈ, ਡਬਲ ਜੈਕ ਹੈ। ਇਹ ਦਿੱਤੂ ਪੁਰਾਣੇ ਦੀ ਟਰਾਲੀ ਜੀ। ਥੱਲੇ ਤੁਸੀਂ ਕੈਂਚੀ ਦੇਖ ਲਓ ਬਣੀ ਹੋਈ ਇਹਦੀ।
ਹੈ ਨਾ। ਬਾਕੀ ਵਿੱਚੋਂ ਤਾਂ ਫਿਲਹਾਲ ਕੋਈ ਦਿੱਕਤ ਹੈ ਨਹੀਂ, ਸਾਰੀ ਸੁਥਰੀ ਹੈ ਟਰਾਲੀ, ਚੱਲੀ ਘੱਟ ਹੈ, ਚੱਲਣ ਨਾ ਘੱਟ ਮਤਲਬ ਕਰਕੇ ਤਾਂ ਹੀ ਹੁਣ ਇਹ ਵੇਚਣੀ ਹੈ, ਹਨਾ। ਅੰਕਲ, ਨੰਬਰ ਦੱਸੋ ਜੀ ਆਪਣਾ ਫਿਰ।
98155।
98155।
01526।
0 1526।
1526।
ਕਿਹੜਾ ਪਿੰਡ ਹੈ ਜੀ ਆਪਣਾ?
ਆਸ਼ਕਪੁਰ।
ਆਸ਼ਕਪੁਰਾ ਪਿੰਡ ਹੈ ਜੀ ਇਹ, ਪੰਜੋਲੀ ਤੇ ਇੱਧਰ ਸੇਰਾ ਆ ਜਾਂਦਾ ਲਵੇ?
ਹਾਂਜੀ ਹਾਂ।
ਇੱਧਰ ਸੇਰਾ ਆ ਜਾਂਦਾ ਹੈ। ਇਹ ਰੋਡ ਕਿਹੜਾ ਜੀ ਇਹ?
ਪੋਲੇ ਦੇ ਨਾਲੇ ਆ ਜਾਏਗਾ।
ਪੋਲੇ ਦੇ ਨਾਲ।
ਛਲੇੜੀ ਛੋਟੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ?
ਹਾਂਜੀ ਹਾਂਜੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਆਸ਼ਕਪੁਰੇ ਪਿੰਡ 'ਚ ਖੜੀ ਹੈ ਜੀ ਟਰਾਲੀ। ਨੀਚੇ ਘੋੜੀ ਵੀ ਦੂਜੀ ਹੈ, ਚੂੜੀ ਵਾਲੀ ਹੈ, 4 ਇੰਚੀ ਹੁੱਕ ਦੇ ਵਿੱਚ ਹੈ ਜੀ। ਠੀਕ ਹੈ ਜੀ। ਸੋ ਟਰਾਲੀ ਲੈਣੇ ਵਾਲੇ ਚਾਹਵਾਨ ਵੀਰ ਸੰਪਰਕ ਕਰ ਸਕਦੇ ਆ। ਜਮਾ ਸੁਥਰੀ ਟਰਾਲੀ ਹੈ ਜੀ, ਡਬਲ ਜੈਕ ਦੇ ਵਿੱਚ ਹੈ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲੋ ਵੀ ਮਿੱਤਰੋ, ਮਾਮਾ ਜੀ ਉਹਨਾਂ ਵਾਲਾ ਨਵਾਂ 3630 0 ਮੀਟਰ ਜਮਾ ਅੱਜ ਚੈੱਕ ਹੋ ਰਿਹਾ ਆਪਣੇ ਕੋਲ। 17 ਦੇ ਟਾਇਰ ਪਾਏ ਆ। ਪਹਿਲਾਂ ਤਾਂ ਆਪਾਂ ਡੈਮੋ ਦਾ ਸਵਾਦ ਲਈਏ। ਦੇਖੋ ਪਹਿਲਾਂ ਚੱਲਦਾ ਟਰੈਕਟਰ, ਉਸ ਤੋਂ ਬਾਅਦ ਕਰਦੇ ਹਾਂ ਗੱਲਾਂ।
ਮਾ ਬੰਦੇ ਸਾਡੇ ਟਮਾਟਰੀ ਦੇ ਸ਼ੌਕੀਨ ਤੇ ਮਾਮਾ ਨੀਲੇ ਕੰਨੀ ਨੂੰ ਖਿੱਚੀ ਜਾਂਦਾ ਹੈ। ਪਹਿਲਾ ਮੀਡੀਅਮ ਲਾਇਆ ਮੈਨੂੰ ਲੱਗਦਾ। ਉਹ ਵੀ ਆਪਣਾ ਦੂਏ ਮੀਡੀਅਮ 'ਚ ਚੱਲਿਆ ਤਾਂ। ਲਓ ਵੀ ਮਿੱਤਰੋ, 36 30 ਦਾ ਤੁਸੀਂ ਜਲਵਾ ਦੇਖ ਲਿਆ। ਤੇ ਹੁਣ ਆ ਥੋੜਾ ਥੋਂ ਰਹਿ ਗਿਆ ਤਾਂ ਅੱਜ ਸਵੇਰੇ ਜਵੀ ਦਾ। ਇਹ ਥੋਂ ਹੈ ਜਿਹੜਾ ਗੋਗੀ ਨੇ ਅੱਜ ਪੱਟਤਾ। ਹੁਣ ਆਪਾਂ ਚਲਾਉਂਦੇ ਹਾਂ ਲੇਜ਼ਰ ਕਰਾ, ਕਰਦੇ ਹਾਂ ਅੱਗੇ ਬਲੌਗ ਕੰਟੀਨਿਊ। ਲਓ ਵੀ ਮਿੱਤਰੋ, ਗੋਗੀ ਲੇਜ਼ਰ ਕਰਕੇ ਚਲੇ ਗਿਆ ਤੇ ਹੁਣ ਇਹਦੀ ਪੂਰੀ ਹਲ ਥੱਲੇ ਠੋਕ ਕੇ ਇਹਦੀ ਪਟਾਈ ਚੱਲ ਰਹੀ ਆ। ਤੇ ਪਟਾਈ ਕਰਨ ਤੋਂ ਬਾਅਦ ਇਹਦੇ ਤੇ ਆਪਾਂ ਫੇਰਨਾ ਰੂਟਾਵੇਟਰ। ਰੂਟਾਵੇਟਰ ਫੇਰ ਕੇ ਇਹ ਮਤਲਬ ਮੱਕੀ ਵਾਸਤੇ ਆਪਣਾ ਤਿਆਰ ਹੋ ਜੂਗਾ। ਸਵੇਰੇ ਇਹਦੇ ਚ ਆਉਣੀ ਆ ਮਸ਼ੀਨ। ਹੁਣ 15 ਦੇ ਹਲ ਦੂਏ ਮੀਡੀਅਮ ਚ ਫੁੱਲ ਛੱਡਿਆ, ਨਾਰਮਲ ਚ ਛੱਡਿਆ ਵਾ। ਕਿਤੇ ਦੱਬ ਜਾਂਦਾ, ਕਿਤੇ ਉੱਠ ਖੜਦਾ। ਜੇ ਇੱਥੇ ਹੁਣ ਫੇਰ ਚਲਾ ਦਾਂਗੇ, ਇਹਦੇ ਨਾਲ ਦੀ ਵੀ ਜਮਾ ਹੀ ਦੱਬ ਜਾਣਾ।
ਅੱਛਾ।
ਮੇਰਾ ਪਾਵਰ ਲਾਇਆ ਹੁਣ ਇਹਦੇ ਤੇ ਲੇਜ਼ਰ ਕੱਢ ਦੇ।
ਹੂੰ।
ਆ ਮੇਰੀ ਸਵਾਲ ਚਲਾਇਆ ਹੋਇਆ ਵੀ ਮੈਂ ਸ਼ੁਰੂ ਤੋਂ ਇਹਨੂੰ ਉਹਦੇ ਚ ਚਲਾਇਆ ਨਾਰਮਲ।
ਅੱਛਾ।
ਇਹੀ ਕਿਤੇ ਕੋਈ ਨਾ ਆਟੋ ਵਾਲਾ ਉੱਪਰ ਟਰੈਕਟਰ ਹੁੰਦਾ, ਉੱਪਰ ਬੈਠ ਕੇ ਆਵਾਜ਼ ਗੱਲ ਨਹੀਂ ਆਉਣੀ ਇਹਨਾਂ ਨਾਲ, ਟਰੈਕਟਰ ਚੱਲ ਜੂਗਾ, ਨਾਲ ਗੰਡਾ ਪੀ।
ਹਾਂ।
2 ਦਿਨਾਂ ਬਾਅਦ ਬਲੌਗ ਅੱਗੇ ਕੰਟੀਨਿਊ ਕਰ ਰਹੇ ਹਾਂ ਜੀ। ਮੱਕੀ ਬੀਜੀ ਜਾ ਚੁੱਕੀ ਹੈ। ਕਿਆ ਕਹਿਣਾ ਚਾਚਾ, ਕਿਉਂ ਰੌਲਾ ਪਾਈ ਜਾਂਦਾ ਹੈ?
ਮਹਾ ਗੋਗੀ ਦਾ ਦੇਖ ਲੈ ਕੰਮ।
ਹਾਂ, ਮੱਕੀ ਬੀਜ ਬਜਾਤੀ ਉਹਨੇ, ਇੰਨਾ ਥੋੜਾ।
ਟੱਟੂ ਆਹ ਕੰਮ ਕਿਹਦਾ ਤਾ?
ਵੀਡੀਓ ਬਣ ਰਹੀ ਹੈ ਇੱਧਰ। ਹੈਲੋ, ਹੁਣ ਬੋਲ, ਕਿਆ ਕਹਿੰਦਾ?
ਨਾ ਮਹਾ ਆਹ ਲੱਗੀਆਂ ਤੇ ਨਵੇਂ ਸਿਰੇ ਪਾਈਆਂ ਆਹ ਡਾਉਣਾ।
ਅਬ ਬੋਲ। ਚਾਚਾ, ਐਂ ਦੱਸ ਦੇ ਵੀ ਬਹਾਈ ਵਧੀਆ ਕਰੀ ਵੀ ਤੀ ਉਦਣ, ਦੂਰ ਹਲਾਂ ਦੀ ਲਾਈ ਐ ਠੋਕ ਕੇ, ਮਿੰਜੀ ਪੂਰੀ ਹਲਾਂ ਦੀ ਬਾਈ ਐ।
ਬਹਾਈ ਚੱਲ ਤਾਂ।
ਬਾਈ ਨਾਲੇ ਬੱਟਾਂ ਬਣੀਆਂ ਇਹਨੇ, ਬੈੱਡ ਜਿਹੜੇ ਘੈਂਟ ਘੈਂਟ ਬਣੇ ਆ ਇਹ। ਹੋਰ ਆਦੀਪ, ਠੀਕ ਹੈ?
ਮੈਂ ਤਾਂ ਹੁਣੀ ਆਇਆ ਤਾ
ਅੱਛਾ, ਗਿਆ ਪਤਾ ਅੱਜ ਕਿਤੇ?
ਸਰਵਿਸ ਕਰਾਉਣ ਗਿਆ ਹੋਇਆ।
ਮੋਟਰਸਾਈਕਲ ਦੀ?
ਹੂੰ।
ਠੀਕ ਹੈ। ਭਾਗ ਸਿਓ ਅੱਜ ਉਰੇ ਨੂੰ ਖਾਣੇ ਪੀਣੇ ਹੋ ਜੂਗਾ ਕੰਮ।
ਲੈ ਲਿਫਾਫੇ ਜਿਹੇ
ਆਪਾਂ 1 ਘੰਟਾ ਹੋਰ ਹਲੇ ਇੱਥੇ ਹੀ ਆ, ਟੈਨਸ਼ਨ ਕਾ ਉਹਨਾਂ ਨੂੰ।
ਪੂਰੀ ਆਪਾਂ ਭੈਣ ਨੂੰ ਘਰਾਂ ਜਾ ਕੇ ਹੋਰ ਜਾ ਕੇ ਕਰਨਾ ਨਿਬੇੜਿਆ ਘਰਾਂ ਕੰਮ।
ਐਡਾ ਹਰਾਮੀ ਹੈ ਨਾ, ਮੈਨੂੰ ਲੈ ਕੇ ਉਰੇ ਨੂੰ ਆ ਗਿਆ, ਚੱਲ ਚੱਲੀਏ। ਪਹਿਲਾਂ ਤਾਂ ਪਿੰਡ ਪਰ ਨੂੰ ਗੇੜਾ ਕਢਾਇਆ।
ਹੂੰ।
ਸਾਡਾ ਸਵੇਰ ਸ਼ਾਮ ਦਾ ਪੱਕਾ ਹੋ ਗਿਆ ਗੇੜਾ ਇੱਕ।
ਓ ਯਾਰ, ਸਾਡੇ ਪਿੰਡ ਦੇ ਨਾ ਸਾਰੇ ਕਿਤੇ।